ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Day Punjab Tv ਤੇ। ਮੈਂ ਹਾਂ ਚੰਚਲਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਹੈ, pastor baljinder ਸਿੰਘ ਜੋ ਕਿ christian ਧਰਮ ਦਾ ਪਾਸਟਰ ਸੀਗਾ, ਉਹਨੂੰ ਮੋਹਾਲੀ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ। ਇਸ ਵੇਲੇ ਦੀ ਵੱਡੀ ਖਬਰ ਹੈ, pastor baljinder ਸਿੰਘ ਜੋ ਕਿ christian ਧਰਮ ਦਾ ਪਾਸਟਰ ਸੀ, ਉਹਦੇ ਉੱਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਔਰਤ ਨੇ ਜਬਰ ਜਨਾਹ ਦੇ ਦੋਸ਼ ਲਗਾਏ ਸੀਗੇ ਤੇ ਉਹਨਾਂ ਦੋਸ਼ਾਂ ਦੇ ਤਹਿਤ ਅੱਜ ਮੋਹਾਲੀ ਅਦਾਲਤ ਨੇ pastor baljinder ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। ਅਠਾਈ ਮਾਰਚ ਨੂੰ pastor baljinder ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀਗਾ ਅਦਾਲਤ ਵੱਲੋਂ ਤੇ ਅੱਜ ਦੇ ਦਿਨ ਉਹਨੂੰ ਸਜ਼ਾ ਸੁਣਾਈ ਜਾਣੀ ਸੀ, ਜੋ ਕਿ ਸਜ਼ਾ ਸੁਣਾ ਦਿੱਤੀ ਗਈ ਹੈ। ਉਮਰ ਕੈਦ ਦੀ ਸਜ਼ਾ pastor baljinder ਨੂੰ ਸੁਣਾਈ ਗਈ ਹੈ ਦੋ ਹਜ਼ਾਰ ਅਠਾਰਾਂ ਦੇ ਜਬਰ ਜਨਾਹ ਦੇ ਮਾਮਲੇ ਦੇ ਵਿੱਚ। ਤੇ ਅੱਜ ਕੋਰਟ ਕੰਪਲੈਕਸ ਦੇ ਬਾਹਰ ਕਾਫੀ ਸੁਰੱਖਿਆ ਵੀ ਤਾਇਨਾਤ ਕੀਤੀ ਗਈ, ਕਿਉਂਕਿ ਖਦਸ਼ਾ ਸੀਗਾ ਵੀ pastor baljinder ਸਿੰਘ ਦੇ ਜੋ ਸਮਰਥਕ ਨੇ ਉਹ ਮਾਹੌਲ ਖਰਾਬ ਕਰ ਸਕਦੇ ਆ, ਜਿਵੇਂ ਕਿ ਸਰਸੇ ਵਾਲੇ ਦੇ ਟਾਈਮ ਹੋਇਆ ਸੀਗਾ, ਜਦੋਂ ਸਰਸੇ ਵਾਲੇ ਨੂੰ ਸਜ਼ਾ ਸੁਣਾ ਦਿੱਤੀ ਗਈ ਸੀਗੀ, ਉਦੋਂ ਵੀ ਮੋਹਾਲੀ ਦੇ ਵਿੱਚ ਕਾਫੀ ਹਿੰਸਾ ਭੜਕੀ ਸੀ। ਸੋ ਉਸ ਉਹੀ ਉਸੇ ਸੇਮ ਤਰੀਕੇ ਦਾ ਖਦਸ਼ਾ ਅੱਜ ਵੀ ਸੀਗਾ ਕਿ ਜਦੋਂ pastor baljinder ਸਿੰਘ ਨੂੰ ਸਜ਼ਾ ਸੁਣਾਈ ਜਾਏ pastor baljinder ਸਿੰਘ ਨੂੰ ਸਜ਼ਾ ਸੁਣਾਈ ਜਾਏਗੀ ਤੇ ਮਾਹੌਲ ਵਿਗੜਨ ਦੇ ਪੂਰੇ ਅਸਾਰ ਸੀਗੇ, ਪਰ ਉਸ ਸਥਿਤੀ ਉੱਤੇ ਪ੍ਰਸ਼ਾਸਨ ਵੱਲੋਂ ਕਾਬੂ ਪਾ ਲਿਆ ਗਿਆ ਤੇ pastor baljinder ਸਿੰਘ ਨੂੰ ਮੋਹਾਲੀ ਦੀ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਤੇ pastor baljinder ਸਿੰਘ ਆਪਣੀ ਉਮਰ ਕੈਦ ਦੀ ਸਜ਼ਾ patiala jail ਦੇ ਵਿੱਚ ਕੱਟੇਗਾ। ਜਿਹੜੀ pastor baljinder ਸਿੰਘ ਨੂੰ ਸਜ਼ਾ ਹੋਈ ਹੈ, ਉਹ patiala jail ਦੇ ਵਿੱਚ ਰਹਿ ਕੇ pastor baljinder ਸਿੰਘ ਆਪਣੀ ਸਜ਼ਾ ਕੱਟੇਗਾ। ਮੋਹਾਲੀ ਅਦਾਲਤ ਨੇ ਅੱਜ ਦੁਪਹਿਰੇ ਦੋ ਵਜੇ pastor baljinder ਸਿੰਘ ਨੂੰ ਸਜ਼ਾ ਸੁਣਾਈ ਤੇ ਹੁਣ ਉਹਨੂੰ ਸਿੱਧਾ ਪਟਿਆਲਾ ਦੀ ਜੇਲ੍ਹ ਦੇ ਵਿੱਚ ਲੈ ਕੇ ਆਇਆ ਜਾਏਗਾ। ਜ਼ਿਕਰਯੋਗ ਹੈ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਔਰਤ ਨੇ pastor baljinder ਸਿੰਘ ਤੇ ਦੋਸ਼ ਲਗਾਏ ਸੀਗੇ ਕਿ pastor baljinder ਸਿੰਘ ਨੇ ਉਹਨੂੰ ਆਪਣੇ ਘਰ ਬੁਲਾ ਕੇ ਉਹਦੇ ਨਾਲ ਮਾੜੀਆਂ ਹਰਕਤਾਂ ਕੀਤੀਆਂ, ਉਹਦੇ ਨਾਲ ਬਦਸਲੂਕੀ ਕੀਤੀ ਤੇ ਉਹਦੇ ਨਾਲ ਜਬਰ ਜਨਾਹ ਕੀਤਾ। ਸੋ ਉਸ ਉਸ ਕੇਸ ਨੂੰ ਅੱਜ ਸੱਤ ਸਾਲ ਹੋ ਗਏ ਐ। ਸੱਤ ਸਾਲ ਦਾ ਸਮਾਂ ਲੱਗਿਆ ਉਸ ਪੀੜਤਾ ਨੂੰ ਇਸ ਇਨਸਾਫ ਮਿਲਣ ਦੇ ਵਿੱਚ। ਸੋ ਉਹ ਕਹਿੰਦੇ ਹੁੰਦੇ ਆ ਕਿ ਦੇਰ ਆਏ ਦਰੁਸਤ ਆਏ, ਤੇ ਅੱਜ ਸੱਤ ਸਾਲਾਂ ਬਾਅਦ ਉਸ ਔਰਤ ਨੂੰ ਇਨਸਾਫ ਮਿਲਿਆ ਤੇ pastor baljinder ਸਿੰਘ ਨੂੰ ਮੋਹਾਲੀ ਦੀ ਅਦਾਲਤ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਇਹ ਪਾਸਟਰ ਬਹੁਤ ਮਸ਼ਹੂਰ ਸੀਗਾ। ਤੁਸੀਂ ਇਸ ਦੀਆਂ ਸੋਸ਼ਲ ਮੀਡੀਆ ਤੇ ਵੀਡੀਓਜ਼ ਵੀ ਵੇਖ ਸਕਦੇ ਹੋ, ਕਈ ਜਿਹੜੇ ਯਿਸੂ ਦਾ ਨਾਮ ਲੈ ਕੇ ਕਈ ਵੀਡੀਓਜ਼ ਵਾਇਰਲ ਹੁੰਦੀਆਂ ਸੀਗੀਆਂ ਤੇ ਪਾਸਟਰ ਬਹੁਤ ਹੀ ਅਲੱਗ-ਅਲੱਗ ਤਰੀਕਿਆਂ ਦੇ ਨਾਲ ਲੋਕਾਂ ਦੀਆਂ ਬਿਮਾਰੀਆਂ ਠੀਕ ਕਰਦਾ ਸੀਗਾ। ਸੋ ਸਾਰਾ ਇੱਕ ਇਹਦਾ ਪਖੰਡ ਚੱਲਦਾ ਸੀਗਾ। ਸੋ ਇਹੋ ਜਿਹੇ ਚਿਹਰਿਆਂ ਦੇ ਪਿੱਛੇ, ਧਾਰਮਿਕ ਚਿਹਰਿਆਂ ਦੇ ਪਿੱਛੇ ਇਹੋ ਜਿਹੇ ਦਰਿੰਦੇ ਛੁਪੇ ਹੁੰਦੇ ਆ। ਸੋ ਸਾਨੂੰ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਬਹੁਤ ਸੂਝ ਦੇ ਬੂਝ ਦੇ ਨਾਲ ਇਹੋ ਜਿਹੇ ਲੋਕਾਂ ਦੀ ਪਛਾਣ ਕਰੋ ਤੇ ਬਿਲਕੁਲ ਇਹੋ ਜਿਹੇ ਲੋਕਾਂ ਦੇ ਕੋਈ ਯਕੀਨ ਕਰਨ ਦੀ ਲੋੜ ਨਹੀਂ ਹੈ। ਸੋ ਇਸ ਪਖੰਡੀ ਨੂੰ ਉਹ ਉਹਦੇ ਕੀਤੇ ਦੀ ਸਜ਼ਾ ਅੱਜ ਮਿਲੀ ਹੈ, ਜਿਹੜੀ ਔਰਤ ਦੇ ਨਾਲ ਇਹਨੇ ਜ਼ਬਰ ਜਨਾਹ ਕੀਤਾ, ਕਿਸੇ ਧੀ ਧਿਆਣੀ ਦੇ ਨਾਲ ਇਹਨੇ ਮਾੜੀ ਹਰਕਤ ਕੀਤੀ ਤੇ ਬੇਸ਼ੱਕ ਇਹਨੂੰ ਅੱਜ ਇਸ ਦੁਨੀਆ ਦੇ ਵਿੱਚ ਉਸ ਔਰਤ ਨੂੰ ਇਨਸਾਫ ਮਿਲਿਆ ਹੈ। ਮੋਹਾਲੀ ਦੀ ਅਦਾਲਤ ਨੇ ਉਮਰ ਕੈਦ ਦੀ ਸਜ਼ਾ pastor baljinder ਨੂੰ ਦੇ ਦਿੱਤੀ ਹੈ ਤੇ ਇਹ ਇੱਕ ਸਬਕ ਵੀ ਹੈ ਹੋਰ ਧਾਰਮਿਕ ਜਿਹੜੇ ਲੀਡਰ ਇਹੋ ਜਿਹੇ ਕੰਮ ਕਰਦੇ ਆ, ਉਹਨਾਂ ਨੂੰ ਇੱਕ ਨਸੀਹਤ ਹੈ, ਉਹਨਾਂ ਨੂੰ ਇੱਕ ਚੇਤਾਵਨੀ ਹੈ ਕਿ ਉਹਨਾਂ ਨੂੰ ਆਪਣੀਆਂ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਣਾ ਚਾਹੀਦਾ। ਸੋ ਬੇਸ਼ੱਕ ਦੋ ਹਜ਼ਾਰ ਅਠਾਰਾਂ ਦੇ ਇਸ ਮਾਮਲੇ ਦੇ ਵਿੱਚ ਉਸ ਔਰਤ ਨੂੰ ਇਨਸਾਫ ਮਿਲਿਆ ਜਿਹਦੇ ਨਾਲ pastor baljinder ਨੇ ਬਦਸਲੂਕੀ ਕੀਤੀ ਸੀਗੀ। ਬੇਸ਼ੱਕ ਟਾਈਮ ਸੱਤ ਸਾਲ ਦਾ ਲੱਗ ਗਿਆ, ਪਰ ਉਸ ਔਰਤ ਨੂੰ ਇਨਸਾਫ ਮਿਲ ਗਿਆ ਤੇ ਹੁਣ pastor baljinder ਆਪਣੀ ਉਮਰ ਕੈਦ ਦੀ ਸਜ਼ਾ patiala jail ਦੇ ਵਿੱਚ ਰਹਿ ਕੇ ਕੱਟੇਗਾ। ਪੁਲਿਸ ਉਹਨੂੰ ਮੋਹਾਲੀ ਤੋਂ ਪਟਿਆਲਾ ਲੈ ਕੇ ਆਉਣ ਦੇ ਲਈ ਬਿਲਕੁਲ। Bureau report, day Punjab T V.